ਅਖਾੜੇ ਵਿੱਚ ਡਾਂਗ ਖੜ ਕੇ ਚੱਕਾ। ਸੋ ਮੇਰਾ ਖਿਆਲ ਆ ਮੈਨੂੰ ਜ਼ਿਆਦਾ ਦੱਸਣ ਦੀ ਵੀ ਜ਼ਰੂਰਤ ਨਹੀਂ, ਤੁਸੀਂ ਫਿਲਮ ਦੇਖ ਚੁੱਕੇ ਹੋ, ਫਿਲਮ ਦਾ ਗੀਤ ਸੁਣ ਚੁੱਕੇ ਹੋ, ਸੰਗੀਤ ਸੁਣ ਚੁੱਕੇ ਹੋ। ਸੋ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਪੰਜਾਬ ਦੀ ਵਿਰਾਸਤ ਨਾਲ ਜੁੜੇ ਹੋਏ ਸ਼ਬਦ, ਪੰਜਾਬ ਦੇ ਸੰਗੀਤ ਨਾਲ ਜੁੜੀਆਂ ਹੋਈਆਂ ਧੁਨਾਂ ਤੇ ਪੰਜਾਬ ਦੇ ਪਿੰਡਾਂ ਦੀ ਉੱਠੀ ਹੋਈ ਆਵਾਜ਼ ਤੇ ਉਹਦੀ ਜਸਟੀਫਿਕੇਸ਼ਨ ਹੋਈ ਆ, ਉਹਦੀ ਪੁੱਛ ਪਈ ਆ। ਸੋ ਮੇਰੇ ਲਈ ਬੜੀ ਖੁਸ਼ੀ ਦੀ ਗੱਲ ਹੈ।
ਭਾਜੀ, ਸਾਰਿਆਂ ਨੇ ਪੁੱਛਿਆ, ਭਾਜੀ, ਇਹ ਗਾਣਾ ਕਿੱਥੋਂ ਆਇਆ ਜੀ? ਇਹ ਸਾਡਾ ਬੜਾ ਪੁਰਾਣਾ ਗਾਣਾ ਹੈ, ਅਸੀਂ ਬਹੁਤ ਛੋਟੇ ਹੁੰਦੇ ਸੁਣਿਆ ਹੋਇਆ, ਬਟ ਇਹ ਗਾਣਾ ਤੁਸੀਂ ਦੱਸੋ, ਇਹਦੀ ਸੱਚਾਈ ਕੀ ਹੈ?
ਇਹ ਗਾਣਾ ਬੇਸਿਕਲੀ ਜਦੋਂ ਅਹਿਮਦ ਸ਼ਾਹ ਅਬਦਾਲੀ ਤੇ ਨਾਦਰ ਸ਼ਾਹ, ਜਦੋਂ ਸਾਡੇ ਇਤਿਹਾਸ ਦੇ ਵਿੱਚ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਵਰਗਿਆਂ ਨੇ ਇੰਡੀਆ ਨੂੰ ਲੁੱਟ ਕੇ ਜਦੋਂ ਵਾਪਸ ਜਾਂਦੇ ਸੀ, ਉਹਨਾਂ ਨੂੰ ਪੰਜਾਬ ਦੇ ਵਿੱਚੋਂ ਰੋਕਿਆ ਗਿਆ।
ਸਾਹਮਣੇ ਦੇਖੋ, ਸਾਹਮਣੇ ਦੇਖੋ।
ਸੋ ਉਹ ਤਾਂ ਖਤਮ ਹੋ ਗਏ ਜਦੋਂ ਜ਼ਮਾਨਾ ਅੱਗੇ ਵਧਿਆ ਤੇ ਪਿੰਡਾਂ ਵਿੱਚ ਡਾਕੇ ਪੈਣ ਵਾਲਾ ਜਿਹੜਾ ਕਨਸੈਪਟ ਸੀਗਾ, ਇਹ ਉੱਭਰ ਗਿਆ ਪਿੰਡਾਂ ਤੋਂ। ਉਹਨਾਂ ਧਾੜਾਂ ਦਾ ਮੁਕਾਬਲਾ ਕਰਨ ਦੇ ਲਈ ਕੁਝ ਪਿੰਡਾਂ ਦੇ ਵਿੱਚੋਂ ਕਰੈਕਟਰ ਉੱਠੇ, ਜਿਹਦੇ ਵਿੱਚੋਂ ਜਿਵੇਂ ਕਿਸੇ ਸਮੇਂ ਜ਼ੁਲਮ ਦੇ ਖਿਲਾਫ ਦੁੱਲਾ ਭੱਟੀ ਉੱਠਿਆ, ਜਿਵੇਂ ਜੱਗਾ ਉੱਠਿਆ, ਉਸ ਤਰ੍ਹਾਂ ਦੇ ਵਿੱਚੋਂ ਹੀ। ਇਹ ਕੋਈ ਇੱਕ ਅਰਜਨ ਵੈਲੀ ਦੀ ਗੱਲ ਨਹੀਂ ਹੈ, ਇਹ ਅਲੱਗ-ਅਲੱਗ ਸਮਿਆਂ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਅਰਜਨ ਹੋ ਗਿਆ ਜਾਂ ਕੋਈ ਦੂਜੇ ਨਾਂ, ਕੋਈ ਗਾਮਾ ਹੋ ਗਿਆ, ਕੋਈ ਇਸ ਤਰ੍ਹਾਂ ਦੇ ਬਹੁਤ ਕਰੈਕਟਰ ਉੱਠੇ। ਸੋ ਉਹਨਾਂ ਲੋਕ ਬੋਲੀਆਂ ਦੇ ਵਿੱਚ ਇਹ ਅਰਜਨ ਕਿਸੇ ਬੋਲੀਆਂ ਦੇ ਵਿੱਚ ਆਉਂਦਾ ਸੀ। ਇਸ ਫਿਲਮ ਨੂੰ ਇਸ ਤਰ੍ਹਾਂ ਦੇ ਕਨਸੈਪਟ ਦੀ ਜ਼ਰੂਰਤ ਸੀ, ਪਲੱਸ ਪਿੰਡਾਂ ਦੀ ਕੋਈ ਉੱਠੀ ਹੋਈ ਆਵਾਜ਼ ਦੀ ਜ਼ਰੂਰਤ ਸੀ, ਪਲੱਸ ਜਿਹੜਾ ਸਾਡਾ ਪੰਜਾਬੀ ਫੋਕ ਹੈ ਉਹਦੀ ਜ਼ਰੂਰਤ ਸੀ, ਕਿਉਂਕਿ ਇਸ ਫਿਲਮ ਦੇ ਵਿੱਚ ਸਰਦਾਰ ਕਰੈਕਟਰ ਸੀਗੇ। ਸੋ ਉਹਨੂੰ ਉਹਦੀ ਜਸਟੀਫਿਕੇਸ਼ਨ ਦੇ ਲਈ ਇੱਕ ਪੰਜਾਬੀ ਗੀਤ ਚਾਹੀਦਾ ਸੀਗਾ, ਜਿਹਦੀ ਮੇਰੇ ਨਾਲ ਜਦੋਂ ਗੱਲ ਹੋਈ, ਉਸ ਦਾ ਸਿਚੁਏਸ਼ਨ ਸਮਝੀ ਤੇ ਮੈਂ ਜ਼ਿਕਰ ਕੀਤਾ ਕਿ ਇਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਵੀਰ ਰਸ ਦੇ ਵਿੱਚ ਕਵਿਤਾਵਾਂ ਗਾਈਆਂ ਜਾਂਦੀਆਂ, ਗੀਤ ਗਾਏ ਜਾਂਦੇ ਆ, ਲੋਕ ਗੀਤ ਗਾਏ ਜਾਂਦੇ ਆ। ਸੋ ਉਹਦੇ ਵਿੱਚੋਂ ਉੱਠਿਆ ਹੋਇਆ ਇਹ ਗੀਤ ਹੈ।
ਭਾਈ, ਤੁਸੀਂ ਦੱਸੋ, ਪਿੱਛੇ ਡਰੈਸ ਦੇਖੋ ਜਰਾ ਰਣਬੀਰ ਕਪੂਰ ਦੀ, ਇਹਦੇ ਬਾਰੇ ਥੋੜੇ ਦੋ ਵਰਡਸ ਤੁਹਾਡੇ ਵੱਲੋਂ।
रणबीर सर के बारे में?
ਰਣਬੀਰ ਸਰ ਕੇ ਬਾਰੇ।
गाना आपने सबने सबने गाना सुना? फिल्म देखी है? फिल्म देखी? फिल्म देखी सबने? ओके, गाना सुना आपने? ये शॉट देखा? गाने के साथ मैच कर रहा था? बहुत अच्छा लग रहा था। तो एग्जैक्टली यही सिचुएशन थी हमारे पास कि 10-12 भाई हैं और एक भाई लड़ रहा है और गंडासी के साथ लड़ रहा है। तो इस गाने के साथ इस पिक्चराइजेशन का जो हमने एक मिसमैच किया है, मिक्स मैच किया है, वही आप लोगों को अच्छा लगा। प्री टीजर आया, प्री टीजर के अंदर आप लोगों ने जब गंडासी देखी, सबने वो देखा, हमें भी इतना अच्छा रिस्पॉन्स मिला इसके लिए कि फिर हमने इस गाने के अंदर सारे जितने भाई आपने देखे हैं, फिल्म के अंदर देखे हैं, वो सारे भाइयों को हमने अलग से रिकॉर्ड किया है। उन सबके 10 सिंगर्स और गंवाए हैं हमने वो भाइयों को। तो ये जो पूरा एक ओवरऑल जो साउंड प्रोड्यूस हुआ है, बेसिकली, तो ये आप लोगों को अच्छा लग रहा है। आज इंडिया में टॉप 2 पे है गाना और वर्ल्ड में टॉप 5 में है गाना। तो thank you so much आप सभी का इस गाने को इतना प्यार देने के लिए।